ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੋਰ ਸਭ ਠੀਕ ਠਾਕ, ਵਧੀਆ ਜੀ? ਲਓ ਜੀ, ਅੱਜ ਲੱਗੇ ਸੀਗੇ ਜੀ ਕਬੂਤਰਾਂ ਦੇ ਜੋੜੇ ਲਾਤੇ ਆਪਾਂ ਵਿੱਚ ਪੰਜ ਸੱਤ ਕ, ਤੇ ਉਹਨਾਂ ਦੇ ਖਾਨੇ ਲੱਗੇ ਆ ਜੀ ਬਣਾਉਣ ਪ੍ਰੋਪਰ, ਤੇ ਉਹਨਾਂ ਦੇ ਵਿੱਚ ਫਿਰ ਜੋੜੇ ਛੱਡਾਂਗੇ। ਲੱਗੇ ਹੋਏ ਆ ਜੀ ਆਪਣੇ ਆਪ ਕਰਤੀ ਜੀ ਤਿਆਰੀ। ਪਹਿਲਾਂ ਖਾਨੇ ਛੋਟੇ ਸੀਗੇ ਤੇ ਆ ਹੁਣ ਉੱਪਰ ਖਾਨੇ ਥੋੜੇ ਚੌੜੇ ਵਧਾ ਦਾਂਗੇ ਜੀ, ਵੀ ਕਬੂਤਰ ਆਪਣਾ ਰਿਲੈਕਸ ਹੋ ਕੇ ਫਿਰਨ। ਅੱਗੇ ਡੋਲੀਆਂ 'ਚ ਲਾਈ ਦੇ ਨੇ ਜੋੜੇ, ਤੇ ਜੋੜੀਆਂ ਡੋਲੀਆਂ 'ਚ ਮਿਲਾ ਤੇ ਜਦੋਂ ਆਂਡੇ ਲਾਉਣ ਵਾਲੇ ਹੋਣਗੇ ਉਦੋਂ ਖੁੱਡੇ ਛੱਡ ਦਾਂਗੇ ਖਾਨਿਆਂ ਦੇ ਵਿੱਚ, ਆਪਣਾ ਨਜ਼ਾਰੇ ਲੈਣ ਤੇ ਬੈਠੇ ਰਹਿਣਗੇ ਜੀ। ਲੱਗੇ ਹੋਏ ਆ ਜੀ, ਫੱਟੇ ਲਿਆਂਦੇ ਨੇ, ਇਹ ਫੱਟੇ ਲਿਆ ਕੇ ਆ ਕਰਤਾ ਸ਼ੁਰੂ ਕੰਮ, ਤੇ ਲਾਉਨੇ ਇਹਨਾਂ ਨੂੰ ਖਾਨਿਆਂ ਦੀ ਲਪਾਈ। ਮੈਂ ਕਹਿੰਦਾ ਅਰਸ਼ ਬਾਅਦ ਚ ਵੀ ਹੋਈ ਜਾਊ ਯਾਰ ਲਪਾਈ, ਇਹਨਾਂ ਦਾ ਲੋੜ ਹੀ ਨਹੀਂ ਯਾਰ।
ਹਾਂ, ਤੂੰ ਜਾਨੂੰ ਉੱਧਰ ਕਰੋ ਤੁਸੀਂ ਵੀ, ਮੈਂ ਇੱਧਰ ਕਰ ਦੇਣਾ, ਤੁਸੀਂ ਉੱਧਰ ਕਰ ਦਿਓ।
ਬਾਹਰ ਹੱਥ ਨਾਲ ਹੀ ਕਰਦਾ।
ਹਾਂ
ਲਓ ਜੀ ਮਿੱਤਰੋ, ਚੱਕ ਦੇ ਆ ਫੱਟੇ ਆਪਾਂ ਖਾਨਿਆਂ ਦੇ। ਲੱਗੇ ਹੋਏ ਆ ਭਾਈ ਮਿੱਤਰੋ। ਸ਼ੌਂਕ ਕਰਨਾ ਕਿਹੜਾ ਸੌਖਾ ਜੀ। ਲੋਕ ਕਹਿ ਦਿੰਦੇ ਨੇ ਵੀ ਸ਼ੌਂਕ ਆ ਕਬੂਤਰਾਂ ਦਾ, ਸੱਟਾ ਜੀ ਜੂਹਾ ਕਈ ਕਹਿੰਦੇ ਨੇ। ਮੈਨੂੰ ਸਮਝ ਨਹੀਂ ਆਉਂਦੀ, ਜਿਹੜੇ ਬਾਈ ਸੱਟਾ ਜੂਹਾ ਕਹਿੰਦੇ ਨੇ ਉਹਨਾਂ ਨੂੰ ਪੁੱਛੇ ਬੰਦਾ ਵੀ ਕੇਰਾਂ ਇੱਕ ਸੀਜ਼ਨ ਸਾਡੇ ਨਾਲ ਲਵਾ ਕੇ ਦੇਖੋ, ਮਿਹਨਤ ਕਰਾ ਕੇ, ਜੇ ਦੁਬਾਰਾ ਤੁਸੀਂ ਸੱਟਾ ਕਹਿ ਗਏ ਇਹਨੂੰ ਸ਼ੌਂਕ ਨੂੰ ਤਾਂ ਮੰਨ ਜਾਂਗੇ ਤੁਹਾਨੂੰ।
ਹਾਂ, ਦਾਣੇ ਪਾਉਣੋਂ ਨਹੀਂ ਹੁੰਦੇ ਛੇਤੀ ਕਿਤੇ ਕੋਈ।
ਠੀਕ ਹੈ ਜੀ। ਜਿਹੜੇ ਬਾਈ ਕਹਿੰਦੇ ਨੇ ਵੀ ਸੱਟਾ ਇਹ ਆ ਉਹ ਆ, ਆ ਕੇ ਕਦੇ ਮਿਹਨਤ ਦੇਖਿਓ ਹੁੰਦੀ, ਲੱਗ ਜੂ ਪਤਾ ਵੀ ਸੱਟਾ ਸਟਰਗਲ ਆ ਕੀ ਆ ਇਹ। ਬਾਈ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖੀਦਾ, ਕੱਲੀ ਕੱਲੀ ਚੀਜ਼ ਦਾ ਇਹਨਾਂ ਦੀ ਦਾ। ਆਹ ਲਾ ਮੂੰਹ ਹਿਲਾ ਦਿੰਦਾ ਜੀ, ਇਹ ਤਾਂ ਸੱਟਾ ਲਾਉਂਦੇ ਨੇ ਜੀ, ਫਲਾਨਾ ਕਰਦੇ ਨੇ। ਸੱਟਾ ਬਾਈ ਲੱਗਦਾ ਏਸੀਆਂ 'ਚ ਬਹਿ ਕੇ ਨਜ਼ਾਰੇ ਨਾਲ, ਨਾ ਕਿ ਧੁੱਪਾਂ 'ਚ ਸੜਨ ਔਰ ਮਰਨ ਨਾਲ। ਠੀਕ ਹੈ ਜੀ। ਉਹ ਪ੍ਰੋਪਰ ਹਰੇਕ ਚੀਜ਼ ਦਾ ਧਿਆਨ ਰੱਖੀਦਾ ਜੀ, ਫੇਰ ਜਾ ਕੇ ਸ਼ੌਂਕ ਪੂਰੇ ਹੁੰਦੇ ਨੇ। ਓਏ ਹੋਏ, ਪੈ ਗਈ ਮਿੱਟੀ ਅੱਖ 'ਚ।
ਜਿਵੇਂ ਕਿ
ਉਹ ਐ ਮਾਰੇ ਇਹਨੂੰ ਖਾਨੇ ਜਿਹਨੂੰ ਅੱਖ 'ਚ ਪਈ ਸੀ।
ਲਓ ਵੀ ਮਿੱਤਰੋ, ਅਰੇ ਕਹਿਣਾ ਸ਼ੌਂਕ ਸੌਖਾ ਹੈ, ਕਰਨਾ ਬਹੁਤ ਔਖਾ। ਘਰੇ ਦੀ ਪਤਾ ਲੱਗਦਾ ਬਈ ਮੂੰਹ ਤਾਂ ਹਿਲਾਉਣਾ ਸੌਖਾ ਹੀ ਹੈ ਵੀ ਸੱਟਾ ਜੀ ਫਲਾਨਾ ਜੀ ਕਰਦੇ ਨੇ, ਕਬੂਤਰਬਾਜ਼ ਆਹ ਕਰਦੇ ਨੇ, ਉਹ ਕਰਦੇ ਨੇ। ਕਦੇ ਮਿਹਨਤ ਦੇਖੀ ਜਾਵੇ ਕਬੂਤਰਬਾਜ਼ ਦੀ ਤਾਂ ਬੰਦਾ ਹਿੱਲ ਜਾਂਦਾ ਬਾਈ। ਪਹਿਲਾਂ ਤਾਂ ਤੀਜੀ ਮੰਜ਼ਲ ਦੇ ਉੱਤੇ ਮਿੱਟੀ ਚੜਾਉਣੀ, ਇੱਟਾਂ ਚੜਾਉਣੀਆਂ ਬਹੁਤ ਔਖੀਆਂ ਨੇ ਬਾਈ। ਖੁਦ ਨਹੀਂ ਚੜ੍ਹਿਆ ਜਾਂਦਾ ਬੰਦੇ ਤੋਂ, ਮੂੰਹ ਐਡਾ ਅੱਡ ਲੈਂਦੇ ਨੇ ਜਿਹੜੇ ਗੱਲਾਂ ਮਾਰਦੇ ਨੇ ਵੀ ਸੱਟਾ ਲਾਉਂਦੇ ਨੇ ਜੀ, ਕਬੂਤਰਬਾਜ਼ ਆਹ ਕਰਦੇ ਨੇ, ਬੇਜ਼ਬਾਨਿਆਂ ਤੇ ਜ਼ੁਲਮ ਕਰਦੇ ਨੇ ਜੀ ਉਹ। ਬਾਈ ਕਦੇ ਮਿਹਨਤ ਵੀ ਦੇਖ ਲਿਓ ਹੁੰਦੀ, ਊਈਂ ਨਹੀਂ ਉੱਡਦੇ ਧੁੱਪਾਂ ਲੂਆਂ 'ਚ।
ਨਾ ਵਧੀਆ ਵਧੀਆ ਲਿਪਿਆ ਗਿਆ,
ਬਦਾਮ ਆਪ ਨਹੀਂ ਖਾਈਦੇ, ਕਬੂਤਰਾਂ ਨੂੰ ਖਵਾਈਦੇ ਨੇ।
ਦੋ ਸੌ ਬਦਾਮ ਡੇਲੀ ਦਾ ਗਏ।
ਵਧੀਆ ਲਿਪ ਹੋ ਗਿਆ ਆਸਿਆ ਨਾ, ਵਧੀਆ ਲਿਪ ਹੋ ਗਿਆ।
ਹਾਂਜੀ। ਹੂੰ, ਉੱਪਰ ਇੱਧਰ ਵੀ ਮਾੜਾ ਮਾੜਾ ਫੇਰ ਦੇਣਾ, ਇਹਨੂੰ ਪਲੇਨ ਜਿਹਾ ਕਰ ਦੇਣਾ।
ਫੇਰ ਕੇ ਮੈਂ ਫੱਟੇ ਲਾ ਕੇ ਇੱਕ ਇੱਕ ਖਾਨਾ ਹੋਰ ਪਾ ਦੇਣਾ।
ਇਹਨੇ ਹਟਣਾ ਨਹੀਂ ਹੈਗਾ, ਹੁਣ ਉਹ ਤੋਂ ਵਧੂਗਾ।
ਸਾਰਾ ਹੋ ਗਿਆ, ਵਧੀਆ ਹੋ ਗਿਆ ਨਾ ਪੁੱਤ।
ਤੁਸੀਂ ਨਾ ਵਿੱਚ
ਹੈਂ
ਕੁਛ ਨੀ।
ਤੂੰ ਬਣਾ ਲਾ ਉਹ ਪੁੱਤ,
ਕਰਦਾ ਬੰਦ।
ਚੱਲੀ ਜਾਣ ਦੇ ਪੁੱਤ, ਤਾਂ ਹੀ ਪਤਾ ਲੱਗੂ।
ਇੱਧਰ ਬਣਾ ਲਾ ਮੇਰੀ। ਖੜੇ ਹੈ ਕੈਦ ਮੈਂ।
ਕਬੂਤਰ ਉੱਡਦੇ ਦਿਖਾ ਦੇ ਵਿੱਚੇ ਵਿੱਚੇ
ਹਾਂ,
ਹਾਂ,
ਉੱਤਰ ਦਾ ਦਿੱਤਾ, ਉੱਤਰ ਦਾ
ਬਾਜੀ ਦਿਖਾ ਦੇ।
ਦਿਖਾਤਾ।
ਗਿਆ ਆਉਣੇ ਨਹੀਂ ਮੁੜ ਕੇ ਮੁੜ ਕੇ ਆਉਣ ਲੱਗ ਗਿਆ। ਦੇਖਤਾ ਆ ਕੇ ਬਾਹਰ ਪੁੱਤ
ਆਉਂਦੇ ਹੋਣੇ ਫਿਰ।
ਦੇਖਦਾ।
ਜ਼ੂਮ ਕਰਕੇ ਨਾ।
ਇੰਨੇ ਨਹੀਂ ਬਣਾਉਣੇ ਪੂਰਾ।
ਦੋ ਆਹ ਦੇਖ ਇੱਥੇ, ਆਹ ਦੇਖ ਇੱਥੇ ਆ ਪੁੱਤ, ਇੱਥੋਂ ਉਹ ਉੱਤੇ ਇੱਧਰ ਦੇ ਆਹ ਦੇ ਘੁੰਮ ਇੱਧਰਲੇ ਪਾਸੇ ਆ ਪੁੱਤ, ਇੱਧਰ ਸਾਹਮਣੇ ਆ ਮੇਰੇ।
ਉਹ ਵੀ ਦਿਖਦਾ। ਆਂਦੇ ਪਏ ਆ ਵੀਡੀਓ ਚ।
ਆਉਂਦੇ ਆ ਘੁੰਮ ਲੈਣੇ
ਮਿੱਟੀ ਤਾਂ ਵੱਧ ਪਈ ਆ, ਮੈਂ ਕਿਹਾ ਲਾਵਾਂਗੇ ਨਹੀਂ।
ਤਿੰਨ ਆ ਗਏ, ਚਾਰ ਆ ਗਏ।
ਉੱਤੇ ਖੜਨਾ ਨਹੀਂ ਹੈਗਾ ਹਲੇ ਖੜੇ ਨਹੀਂ।
ਚਾਰ ਤਿੰਨ ਸੱਤ ਕੱਚ ਪੂਰੇ ਨੇ ਪੁੱਤ।
ਮੈਂ ਹੱਥ ਨਾਲੇ ਕੱਢਦੀ
ਨਹੀਂ, ਵੀਡੀਓ ਚ ਮਤਲਬ ਕਿ ਹਜੇ ਤੱਕ ਆਹ ਆਏ ਨੇ ਇੰਨੇ ਕੁ।
ਫੇਰ ਆ ਦੇ ਘੁੰਮ ਲਿਆ ਉਹ ਜਿਹੜਾ
ਹੱਥ ਨਾਲੇ ਤੂੰ ਵੱਧ ਵੱਧ ਪਤਲੀ ਕਰੂੰਗਾ।
ਇੱਥੇ ਹੋ ਗਏ।
ਆਹ ਘਰੇ ਨਾਲ ਛੱਡ ਦੇ ਇਹਨੂੰ ਐ ਹੱਥ ਨਾਲ ਆਉਂਦਾ ਕਾਂਡੀ ਨਾਲ ਤਾਂ ਟਾਈਮ ਟੂਮ ਨਾਲ
ਲੱਗਦਾ ਤਾਂ ਹੈਗਾ, ਮੈਂ ਤਾਂ ਉਹ ਕਹਿੰਦਾ ਸਫਾਈ ਵੀ ਹੋ ਰਹੀ ਸੀ।
ਦਿਖਦਾ ਸੀ ਰੰਗ ਵੀ।
ਉਧਰ ਗਏ ਗਏ ਨਾ ਅਰਸ਼, ਅਰਸ਼ ਪੱਲੇ ਟੌਰੀ ਟੂਸੇ ਵਾਲਾ ਕੌਣ ਕੱਢਦਾ ਹੁੰਦਾ?
ਹੈ
ਜਿਹੜਾ ਉਦੋਂ ਉੱਡਦਾ ਸੀ ਪੱਲੇ ਦੇ ਟੂਸੇ ਵਾਲਾ।
ਗੁਲਾਬੀ ਵਾਲਾ ਇਹਦੇ ਕੋਲ ਆ, ਇਹਦੇ ਕੋਲ ਆ।
ਹਾਂ, ਗੁਲਾਬੀ ਪੱਲਾ ਕਾਲਾ ਟੂਸਾ। ਹਾਂ,
ਬਾਜੀ ਤੋਂ ਬੜੇ ਆਰਾਮ ਫੜ ਸੀ ਪਰ ਉਰੇ ਗਿਆਰਾਂ ਵਜੇ ਬਹਿ ਗਏ ਸੀ ਭਾਈ ਆ ਕੇ ਨੌਕੋ
ਸਾਢੇ ਬਾਰਾਂ ਵਜੇ ਬੈਠ। ਨਾ ਨਾ, ਉਦੋਂ ਸਾਢੇ ਬਾਰਾਂ ਵਜੇ ਬੈਠਿਆ ਪਰਸੋਂ।
ਪਹਿਲਾਂ ਨੌਕੋ।
ਅੱਜ ਉਹਦੀ ਡਾਰੀ ਬਣਦੀ ਆ, ਕੱਲ ਕੱਢਿਆ ਨਹੀਂ ਹੈ। ਰਾਮਗੜ੍ਹ ਬਾਜੀ ਤੋਂ ਇਹ ਪਿਛਲੇ ਸਾਲ
ਹਾਂ, ਉਹ ਤਾਂ ਵਧੀਆ ਵਧੀਆ ਕਢਾਏ ਸੀ ਉਹ ਉਹ
ਵਧੀਆ ਉਹ ਤਾਂ ਕੀ ਹੈ, ਕੱਲ ਪਰਸੋਂ ਵਧੀਆ ਹੋਇਆ ਸਾਢੇ ਬਾਰਾਂ ਤੱਕ। ਅੱਜ ਉਹਦੀ ਡਾਰੀ ਬਣਦੀ ਹੈ ਜੀ, ਆੜਾ ਹੋਇਆ ਹੋਣਾ।
ਉਹ ਯਾਰ ਮੈਂ ਕਰਾਉਣਾ ਉਹਦੇ ਵਿੱਚੋਂ ਤਾਂ ਦੇਖ ਮੇਰੇ ਵਾਲੇ ਮਸੋਂ ਵਧੇ ਨੇ ਸਾਲੇ ਅੱਗੇ ਨੂੰ ਹੁਣ ਚੜ੍ਹਦੇ ਨੇ ਹੁਣ ਭਾਜੀ ਉੱਪਰ। ਜਾਂ ਸਾਲਾ ਥੱਲੇ ਹੀ ਵੜੀ ਜਾਂਦਾ ਸੀ ਭਾਜੀ ਉਹ ਜਿਹੜਾ ਜਾਂਦਾ ਫਲੱਸ਼ ਵਾਲਾ।
ਫਿਰ ਨਵੇਂ ਨਵੇਂ ਦਾ ਇੱਦਾਂ ਹੀ ਹੁੰਦੀ ਆ।
ਸਾਲਾ ਹੁਣ ਚੜਨ ਲੱਗਿਆ ਬਦਾਮ ਪਾਉਣਾ ਉਹਨਾਂ ਨੂੰ ਮੈਂ ਪਾਣੀ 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 ਉਹਨੂੰ ਕਿਤੇ ਹੋਰ ਪਾ ਦਿੰਦਾ।
ਉਹਨੂੰ ਉੱਤੇ ਲਾ ਲਾ
ਜਿਹੜਾ ਬੁੜਾ ਜਿਹਾ ਨਹੀਂ ਹੈਗਾ।
ਮੋਟਾ।
ਹਾਂ, ਦੁਬਾਰਾ।
ਦਿਖਾ ਤੇ ਪਾਪਾ ਸੱਤ ਕਬੂਤਰ।
ਨੌ ਨੇ ਥੋੜੇ ਉਹ ਵਿੱਚੋਂ ਬਣਾ ਲਾ ਹੁਣ।
ਅੰਦਰੋਂ ਦਿਖਾ ਦਿੰਦਾ,
ਜੋੜੇ ਦਿਖਾ ਦੇਣੇ ਸੀ ਪੁੱਤ।
ਦਿਖਾਇਆ ਨਾ ਉਹ।
ਗੋਲੀਆਂ ਜਿਹੜੇ ਲਾ
ਹੋਰ ਕੀ ਦਾ
ਆਹ ਦੇਖੋ ਵੀਰੇ, ਉਹ ਥੋੜੇ ਜੋੜੇ ਲਾਏ ਹੋਏ ਨੇ।
ਚੱਕਰਾਂ ਦਾ
ਆ ਤਿੰਨ ਜੋੜੇ ਇੱਧਰਲੀ ਡੋਲੀ 'ਚ ਨੇ ਅਤੇ ਤਿੰਨ ਜੋੜੇ ਇੱਧਰ ਨੇ। ਟੋਟਲ ਛੇ ਜੋੜੇ ਲਾਏ ਹੋਏ ਨੇ।
ਨਵਾਂ
ਨਾ, ਬਸ ਉਹ ਮਾੜਾ ਜਿਹਾ ਚਾਹੀਦਾ ਜੀ ਤੇ ਚਾਹ ਪੀ ਕੇ ਲੱਗਾ ਉਹ ਕਿੱਦਾਂ ਹੀ ਹੋਣਾ ਮਾੜਾ ਜਿਹਾ ਚੱਕਰ ਹੋਊਗਾ।
ਅੰਦਰ ਵੀ ਕਬੂਤਰ ਨੇ।
ਆਲੂ ਕਰ ਕਰਾਂ।
ਇੱਧਰ ਛੋਟੇ ਬੱਚੇ ਨੇ ਜਿਹੜੇ ਖੁਦ ਆਪਾਂ ਆਪਣੇ ਹੱਥੀਂ ਪਾਲੇ ਆ।
ਆਹ ਤਾਂ ਪਾ ਮਾੜਾ ਜਿਹਾ ਸਾਲੇ ਨੂੰ ਪਾਣੀ ਵਿੱਚ ਪਾ ਦਾਂਗੇ।
ਪਾਵਾਂ ਹੋਰ ਪਾਣੀ?
ਇੱਥੇ ਨਾ ਭਾਈ ਥੋੜਾ ਹੀ ਪਾਈ ਉਹਨਾਂ ਨੂੰ ਅੱਧੀ ਕਾ
ਹੂੰ ਆਹੀ ਪਾ ਦਿੰਦੇ ਆਪਾਂ।
ਆ ਇੰਨੀ ਸਾਰੀ ਮਿੱਟੀ ਲਿਆਏ ਹੋਏ ਆ।
ਜ਼ਿਆਦਾ ਹੋਰ ਉਹ ਨਾ ਹੋਵੇ ਤੇ ਵਾਲਾ ਨਾ ਜਿੱਧਰ ਆਪਾਂ
ਕੋਈ ਪੁੱਤ ਪਰੇ ਨੂੰ ਆਇਆ ਜੇ ਐਂ ਲਾਉਣੇ ਦੇਖ, ਫਿਰ ਇਧਰੋਂ ਉੱਚਾ ਹੁੰਦਾ ਫੱਟਾ।
ਜਿਹੜਾ
ਹਾਂ
ਗਮਲਾ ਠੀਕ ਆ ਨਾ ਇੱਥੇ ਇਹ ਵੀ ਸੈੱਟ ਹੁੰਦਾ ਫਿਰ ਉਹ ਕੱਖ ਨਹੀਂ ਹੈਗਾ।
ਵਾਲਾ
ਉਹ ਉਧਰ
ਆ ਲੱਕੜਾਂ ਲਿਆਏ ਹੋਏ ਆ ਹੋਰ ਖਾਨੇ ਬਣਾਉਣ ਨੂੰ।
ਇਹਦਾ ਰੱਖ ਕੇ ਰੱਖ।
ਚਾਰ ਲੱਕੜਾਂ ਸੀ, ਇੱਕ ਅੰਦਰ ਆ, ਦੋ ਅੰਦਰ ਨੇ।
ਬਿੰਗਾ ਬਾਲ ਆ ਇੱਥੇ, ਆ ਦੇ ਬਾਲ ਆ ਇੱਥੇ, ਬਾਲ ਆ
ਉਹੀ ਤਾਂ ਗੱਲ ਆ।
ਆ ਬਾਲ ਤਾਂ ਇਹਦੇ ਨਾਲ ਨਿਕਲ ਜਾਣਾ।
ਹੁਣ ਕਰਨਾ ਇਹ ਦੇਖਣੀ ਦੇਖਣੀ ਆ ਕੱਢਣੀ ਬਾਲੀ ਨਹੀਂ ਨਾ ਕਰਾਂਗੇ
ਉੱਪਰ ਉੱਪਰ ਵੀ ਨਿਕਲਣਾ
ਠੀਕ ਹੈ, ਠੀਕ ਹੈ, ਵਧੀਆ। ਹੱਥ ਮਾਰ ਚੱਕ ਕੇ।
ਇੱਥੇ ਮਿੱਟੀ ਭਰ ਥੱਲੇ ਆ ਦੇ ਉੱਤੋਂ ਇਹਨੂੰ ਕਿੰਨਾ ਢਾਉਂਦਾ ਹੋ ਗਿਆ। ਹੁਣ ਗਾਈ ਵੀ ਆ ਖੜ ਜਾ
ਉਹ ਬੈਠਾ ਆਪੇ ਉੱਡ ਜਾਣਾ, ਉਹ ਪਰੇ ਬੈਠਾ।
ਹਾਲ ਇੱਥੇ ਐ ਮਿੱਟੀ ਲਾ ਹਰਸ਼, ਇੱਥੇ ਲਾ ਚੱਕ ਇਹਦੇ ਜਾਂ ਰੋੜੀ ਹੈਗੀ ਆ ਕੋਈ ਇੱਥੇ? ਰੋੜੀ ਲਾ ਦੇ ਇੱਥੇ, ਐ ਐ ਜਾਂਦੀ ਹੁੰਦਾ ਥੋੜਾ ਹਾਂ।
ਕਿੱਥੇ? ਹਾਂ
ਆਂਡਾ ਬਾਹਰ ਨੂੰ ਨਹੀਂ ਨਾ, ਮਿੱਟੀ ਹਾਰਡ ਲਾ, ਹਾਰਡ ਹੋਰ।
ਆ ਦੇਖਿਓ ਪਾਪਾ, ਪਾਪਾ ਰੋੜੀ
ਹਾਂ, ਉਹੀ ਲਾਉਣ ਲੱਗਿਆ ਮੈਂ।
ਹਾਂ, ਆ ਆ ਰੋੜਾ ਆ ਰਿਹਾ ਆ
ਲਾ ਲਾ ਦੇ, ਹਾਂ
ਅੱਛਾ ਚੱਲ ਸਮਝ ਗਿਆ।
ਮਾੜੇ ਅੰਦਰ ਨੂੰ ਕਰ ਦੇਣਾ।
ਬਸ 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 ਬਸ, ਜ਼ਿਆਦਾ ਨਾ ਹੋ ਜਾ ਬਸ। ਠੀਕ ਆ, ਸੱਟਾ ਨਾ ਇਹਨੂੰ ਫੋਨ ਮਾੜਾ ਜਿਹਾ ਠੋਕ ਦੇ, ਠੋਕ ਦੇ, ਠੋਕ ਦੇ, ਚੱਲ ਠੋਕ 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 ਠੋਕ, ਜ਼ਿਆਦਾ ਉੱਚਾ।
ਉਧਰ ਤਾਂ ਚਲੋ ਉਹ ਰੱਖ ਦਾਂਗੇ।
ਬਸ ਉਹ ਥੱਲੇ ਦਾ ਤਾਂ ਚੱਕਰ ਨਹੀਂ, ਥੱਲੇ ਦਾ ਤਾਂ ਹੋ ਜੂ ਥੱਲੇ ਦਾ।
ਐਂ ਜਾਂਦਾ ਨਾ, ਐਂ ਠੀਕ ਸੀ, ਸਹੀ ਆ।
ਬਸ ਸਹੀ ਆ ਹੁਣ, ਸਹੀ ਆ। ਹਾਂ ਹਾਂ, ਉਹ ਉਰੇ ਥੋੜੀ ਉਰੇ ਲੱਗ ਜਾਣੀ ਮਿੱਟੀ ਆ, ਉਰੇ ਲੱਗ ਗਈ, ਆਪੇ ਸੈੱਟ ਹੋ ਜਾਣਾ।
ਬਹੁਤ ਉੱਤੇ ਰੱਖ ਦਾਂਗੇ।
ਇੱਧਰ ਲੱਗ ਜੂਗੀ ਪਰਲੀ ਸਾਈਡ। ਕਰਨਾ ਇਹ ਰੋੜਾ ਹੋਰ ਹੈਗਾ ਜਾਂ ਦੀ ਮਿੱਟੀ ਜੀ
ਦੇਖਦਾ,
ਆਹ ਰੱਖ ਭਾਜੀ, ਆਹ ਦੇ ਮਿੱਟੀ ਤੈਨੂੰ ਲਿਆਂਤੀ ਤਾਂ ਹੈਗੀ, ਗਿੱਲੀ ਥੋੜੀ ਕੀਤੀ ਆ ਸਾਰੀ ਮੈਂ ਲਿਆ ਕਰਨ। ਆ ਦੇ, ਕੋਈ ਨਹੀਂ, ਮੈਂ ਦੇਖ
ਵੱਡਾ ਥੋੜਾ ਇਹ।
ਘੱਟ
ਲੂੰਗਾ, ਰੱਖ ਦਿੰਦਾ।
ਘੱਟ ਪਰ ਹਾਂ, ਬਸ ਲਿਆ ਨਾ ਇਹਨਾਂ ਲੈ।
ਆ ਲੈ, ਆ ਰੱਖ ਦੇਣੀ ਆ ਉਹਦਾ ਕੋਈ ਮੋਟਾ, ਬਾਕੀ ਮਿੱਟੀ ਰੱਖ ਦੇਣੀ ਆਪਾਂ ਨੇ।
ਬਸ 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 ਬਸ, ਉਹ ਤਾਂ ਮਿੱਟੀ ਨਾਲ ਤਾਂ ਭਰੇ ਜਾਣੀ ਆਪਾਂ ਨੇ, ਤਾਂ ਪਤਲੀ ਮਿੱਟੀ ਪਾਈ ਜਾਣੀ ਆਪਾਂ ਨੇ ਬਾਅਦ ਚ, ਪਤਲੀ ਜਿਹੀ ਕਰਕੇ ਮਿੱਟੀ ਦਾ ਲਾਉਣ ਦੀ ਲੋੜ ਨਹੀਂ। ਉਹ ਮਾੜਾ ਜਿਹਾ
ਰੱਖ ਦੇਣਾ।
ਐਂ ਮਿੱਟੀ ਕੰਮ ਬਰਾਬਰ ਆ। ਬਸ ਬਣ ਗਈ ਗੱਲ। ਮਿੱਟੀ ਉਹ ਪਾ ਦੇ, ਆਹ ਪਾ ਦੇ ਮਿੱਟੀ।
ਉਹ ਰੱਖ ਉੱਥੇ ਬਸ।
ਮਿੱਟੀ ਪਿਛਲੀ ਸਾਈਡ ਨਾ ਪਾ, ਪਿੱਛੋਂ ਉੱਚੇ ਨਹੀਂ ਕਰਨੇ, ਪਿੱਛੇ ਨੂੰ ਢਾਲ ਰੱਖਣੀ।
ਨਾ ਨਾ ਉੱਥੇ ਲੱਗ ਦੇਖ ਭਾਈ, ਦੇਖ ਤਾਂ ਸਹੀ, ਉੱਥੇ ਲਾਈ ਲਾਈ ਥੋੜੀ ਆ,
ਪਿੱਛੇ ਨੂੰ ਢਾਲ ਰੱਖੋ ਨਾ ਅੰਦਰ ਨੂੰ। ਹੋਰ
ਹਾਂ
ਉਹ ਪਹਿਲੇ ਹੀ ਆ ਐਵੇਂ ਉਹ ਰੱਖਣਾ ਸੀ ਉੱਥੇ ਪੈਣਾ।
ਚੱਲ ਕਰ ਦਾਂਗੇ।
ਪਿੱਛੇ ਨੂੰ ਜਾਊਗਾ ਇਹ ਫੱਟਾ ਹੋਰ।
ਪਿੱਛੇ ਨੂੰ ਨਹੀਂ ਜਾਣਾ ਫਿਰ, ਖਾਨੇ ਦੇ ਬਰਾਬਰ ਨਹੀਂ ਕਰਨਾ, ਉੱਥੇ ਮਿੱਟੀ ਭਰ ਦਾਂਗੇ ਉਹਨੇ।
ਇੱਧਰ ਵੀ ਤਿੰਨ ਜੋੜੇ ਲੱਗੇ ਹੋਏ ਨੇ।
ਕੋਈ ਨਹੀਂ, ਖਾਨੇ ਨੂੰ ਬਰਾਬਰ ਨੂੰ ਕੀ ਆ, ਥੋੜਾ ਜਿਹਾ ਅੱਗੇ ਨੂੰ ਰਹਿ ਜਾਊਗਾ, ਕੋਈ ਚੱਕਰ ਨਹੀਂ ਜੀ।
ਪਿੱਛੇ ਨੂੰ ਕਰਦੀ ਆ।
ਹੋਰ ਪਿੱਛੇ ਨੂੰ ਉਹ ਤਾਂ ਮਿੱਟੀ ਭਰੇ ਦਾ ਤਾਂ ਤੁਹਾਡਾ ਜੀ ਪੈ ਜਾਣਾ।
ਫੱਟਾ ਵੀ ਸਾਲਾ ਟੇਢਾ ਨਾ।
ਪਿੱਛੇ ਨੂੰ ਕਰੋ ਨਾ, ਮਾੜਾ ਜਿਹਾ ਗੈਪ ਰਹਿ ਜਾਊਗਾ ਥੋੜਾ ਬਹੁਤਾ, ਰਹਿ ਜਾਊ,
ਬਸ ਚੱਕ ਕੇ ਭਾਈ ਹੁਣ ਪਹਿਲਾਂ ਮਾੜਾ ਜਿਹਾ ਮਾੜਾ ਭਰ ਦਿੰਦੇ ਆ।
ਥੋੜਾ ਬਹੁਤਾ ਗੈਪ ਰਹਿ ਜੂ, ਕੋਈ ਚੱਕਰ ਨਹੀਂ।
ਇਹਦੇ ਵਿੱਚ
ਬਸ ਇੱਥੇ ਦਾ
ਬਾਕੀ ਤਾਂ ਮਿੱਟੀ ਭਰੇ ਦਾ ਤਾਂ ਤੁਹਾਡਾ
ਭਰ ਦਿੰਦੇ ਆ ਮਿੱਟੀ,
ਭਰਨਾ ਜਾਣਾ ਹੁਣ।
ਜੀ ਪੈ ਜਾਣਾ।
ਮਿੱਟੀ ਭਰ ਦਾਂਗੇ ਇਹਦੇ ਉੱਪਰ ਵੀ।
ਚੱਲ
ਮਾੜਾ ਜਿਹਾ ਚੱਕ ਕੇ ਮੈਂ ਕਹਿੰਦਾ ਥੱਲੇ ਭਰ ਦਿੰਦੇ ਆ ਮਿੱਟੀ।
ਕਿਵੇਂ ਨਾ ਆਇਓ ਭਰ ਦੇਣੀ ਆ ਤੇ ਹੋਰ
ਹਾਂ, ਐਂ ਭਰ ਦਿੰਦੇ।
ਨਹੀਂ ਤੁਰ ਜਾਣਾ, ਮਾੜਾ ਜਿਹਾ ਖਾਨਾ ਅੱਗੇ ਨੂੰ ਰਹਿ ਗਿਆ, ਕੋਈ ਚੱਕਰ ਨਹੀਂ।
ਆਇਓ ਭਰ ਦੇਣੀ ਆ। ਉਂਗਲਾਂ ਨਾਲ ਕਰਦੇ ਬਸ।
ਆਹ ਰੋੜਾ ਨਹੀਂ ਸੀ ਫਸਾਉਣਾ ਨਾ, ਛੋਟਾ ਹੁੰਦਾ।
ਹੈਂ ਕੀ ਰੋੜਾ?
ਹਾਂ,
ਰੋੜਾ ਤਾਂ ਆਪੇ ਫਸਾਇਆ, ਛੋਟਾ ਤਾਂ ਹੈਗਾ ਸੀ, ਫਿਰ ਉਹ ਉੱਚਾ ਨਹੀਂ ਸੀ ਜਾਂਦਾ ਮੂਹਰੇ।
ਲਿਪ ਨਹੀਂ ਰਿਹਾ, ਸਹੀ ਤਰ੍ਹਾਂ ਦੇ ਇਹਨਾਂ ਫਸਾ ਕੇ ਨਾ ਲਿਪ ਦੇ ਦੇਖਣ ਨੂੰ ਸੋਹਣਾ ਲੱਗੇ।
ਹਾਂ ਹਾਂ, ਇਹਦਾ ਲੱਗੂ ਸੋਹਣਾ
ਮੈਂ ਕੋਈ ਗੱਲ ਨਹੀਂ, ਲਵਾ
ਭਾਈ, ਇੰਨੀ ਮਿਹਨਤ ਲੱਗੀ ਆ ਇਹ ਵੀ।
ਉਹ ਗਿੱਲਾ ਜਿਹਾ ਕਰਕੇ ਫੇਰਾਂਗੇ ਹਲੇ ਸੁੱਕੇ ਜਿਹੇ ਨਾਲ ਨਾ, ਵਿੱਚ ਨੂੰ ਮਿੱਟੀ ਪਵਾਉਂਦੀ ਆ।
ਉਹ ਗਿੱਲਾ ਜਿਹਾ ਕਰਕੇ
ਨਾਲ ਨਹੀਂ ਲੱਗੂਗਾ ਯਾਰ। ਆਵੇ ਨਾ ਭਾਜੀ, ਆ ਨਾਲ ਨਹੀਂ
ਲਾ ਨਾ ਗਾਲਾ ਲਵਾ
ਲਾਰਾ ਜੇ ਲਾਉਣਾ, ਲਾਰਾ ਲਾਉਣਾ ਪਊਗਾ, ਮਿੱਟੀ ਉਹ ਪੈਣੀ ਹੈ।
ਨਾਲ
ਚੱਲ ਜੋੜ ਕੇ ਜੋੜ ਕੇ
ਕੋਈ ਨਹੀਂ, ਇਹਨਾਂ ਸਿੱਧਾ ਹੋਊਗਾ ਕੋਈ।
ਮੈਂ ਤਾਂ ਮਿੱਟੀ ਪੈ ਜਾਣੀ ਇੱਥੇ ਬਹੁਤ, ਤਾਂ ਹੀ ਤਾਂ ਕਹਿੰਦਾ ਮਿੱਟੀ ਆਪਣੀ ਜਿੰਨੀ ਪਈ ਆ, ਮਿੱਟੀ ਤਾਂ ਲੱਗ ਜਾਣੀ ਆ ਹੁਣ ਸਾਰੀ।
ਮਿੱਟੀ ਬਹੁਤ ਆ, ਮਿੱਟੀ ਨਹੀਂ ਖਤਮ ਹੁੰਦੀ, ਟੈਕਟਰ ਨਾਲ ਜਿੰਨੀ ਮਰਜ਼ੀ ਲਈ ਚਲੋ।
ਤਾਂ ਖੜਨੀ ਆ।
ਹਾਂ,
ਪਰਸੋਂ ਨੂੰ ਕਹਿੰਦਾ ਕਹਿੰਦਾ ਵੀ ਮਿੱਟੀ ਬਹੁਤ ਆ ਆਪਣੇ ਕੋਲ, ਮੈਂ ਕਿਹਾ ਮਿੱਟੀ ਉਹ ਪੈਣੀ ਆ ਇੱਥੇ ਨਾ, ਫੱਟਿਆਂ ਦੇ ਖਾਨਾ ਮਿੱਟੀ ਦਾ ਹੀ ਲਾਉਣਾ ਸਾਰਾ। ਜੇ ਆ ਸੁੱਕੀ ਸਿੱਟੀ ਜਾਊਗੀ ਉਹ ਤੇ ਗਿੱਲੀ ਪਊ। ਆਹ ਤੇਰੀ ਕਿੱਥੇ ਖੜ ਕੇ ਊਂ ਕਰਨਾ ਚਾਹੀਦਾ
ਬਾਅਦ ਚ ਸੁੱਕੀ ਪਾ ਕੇ ਫੇਰ ਆਉਣੀ ਆ।
ਗਰਲ ਵਾਲੀ ਬਣੀ ਪਈ ਨਾ, ਗਰਲ ਵਾਲੀ ਬੜੀ ਪਈ।
ਹਾਂ, ਉਹ ਨਹੀਂ ਹੁੰਦਾ ਇਹਨੂੰ,
ਫੱਟਾ ਟੇਢਾ
ਖੜ ਜਾ, ਰੋੜੀਆਂ ਰੱਖ ਦਿੰਦੇ ਆ।
ਸੁੱਕੀ ਪਾ ਕੇ ਕੋਈ ਗੱਲ ਨੀ।
ਕਿੰਨੀਆਂ ਰੋੜੀਆਂ
ਆ ਗਿਆ, ਆ ਗਿਆ।
ਉਹ ਹੋ ਜਾਣਾ ਸੈੱਟ ਭਾਈ, ਥੱਲੇ ਖੜ ਜਾ, ਕੁਛ ਨਹੀਂ ਹੁੰਦਾ, ਮਾੜਾ ਮੋਟਾ ਹੀ ਡਿੱਗੂਗਾ, ਫੇਰ ਨਹੀਂ ਡਿੱਗੂਗਾ।
ਜਿੰਨੀ ਦੱਬੇਗਾ ਉਨੀ ਵਿੱਚ ਗਿਰੀ ਜਾਣੀ ਆ।
ਬਸ ਹੌਲੀ ਦੇਣਾ, ਮੈਂ ਕਹਿੰਦਾ ਖੜ ਜੂਗੀ ਥੋੜੀ ਜਿਹੀ।
ਖੜਨੀ ਨਹੀਂ ਉਨੀ ਦੇਰ, ਤਾਂ ਹੀ ਤਾਂ ਕਹਿੰਦਾ ਜਿੰਨੀ ਦੇਰ ਉਹ ਨਹੀਂ। ਪਹਿਲਾਂ ਉੱਤੇ ਉੱਤੇ ਨਾ ਐਂ ਵਿਛਾ ਦੇ
ਹਾਂ
ਇਹਨੂੰ, ਅੱਠ ਲੈਣ ਦੇ,
ਹਾਂ, ਇਹਦੇ ਬਾਅਦ ਆਪਾਂ ਕਰਦੇ ਹਾਂ ਇਹਨੂੰ
ਐਂ ਉਹ ਛੱਡ ਦੇ ਆ, ਐਂ ਦੱਬ ਨਾ ਵਿੱਚ ਨੂੰ ਨਾ ਦੱਬ, ਐਂ ਉੱਤੇ ਪੇਪੜੀ ਨੂੰ ਉੱਤੇ ਨਾ ਬਾਅਦ ਚ ਉਹ ਕਰ ਦਾਂਗੇ ਗਿੱਲੀ ਕਰਕੇ।
ਹਾਂ, ਚੱਕ ਲਾ ਸਾਲੇ ਹਾਂ,
ਫੜ ਜਾ ਹੁਣ ਇੱਕ ਮਿੰਟ, ਆ ਜਾਨੂੰ ਸੁੱਕੀ ਹੋਊਗੀ ਨਾ। ਐਂ ਨਾ ਅਰਸ਼ ਕਰ ਜਿਵੇਂ ਤੂੰ ਕਰਦਾ,
ਉਹ ਥੱਲੇ ਚੱਕ ਲਾਂਗੇ, ਕੋਈ ਨਹੀਂ, ਤੂੰ ਹੀ ਰੱਖ।
ਚੱਕ ਦਾ ਲਾਏਗਾ, ਖੜਨੀ ਨਹੀਂ ਉਨੀ ਦੇਰ। ਲੈ ਇੰਨਾ ਐ ਮੈਂ ਤੈਨੂੰ ਉਹੀ ਕਹਿੰਦਾ, ਜੇ ਐਂ ਕਰੇਗਾ ਤਾਂ ਗਿਰੀ ਜਾਣੀ ਨਾ, ਐ ਹੱਥ ਰੱਖਣਾ ਪੈਣਾ ਇਹਦੇ।
ਆ ਐ ਭਾਜੀ ਫੇਰ ਲਾਦਾ ਆ ਲੱਗੀ ਆ। ਉਹ ਹੱਥ ਤਾਂ ਕਬੂਤਰ ਬਾਪੀ।
ਆਹ ਐ ਹੱਥ ਰੱਖ ਕੇ ਨਾ ਫੇਰ ਭਰੀ ਜਾਣੀ,
ਹਾਂ ਚੱਲ ਵਾਹ, ਮਾੜੀ ਜੀ ਪੈ ਗਈ ਹੱਥ ਜਿਹੇ ਨਾ,
ਫਿਰ ਅੱਠ ਹੀ ਜਾਣੀ ਐ
ਮੇਰਾ ਇੰਨਾ ਗਿਰ ਗਈ ਜਾਈ ਗੱਲ।
ਨਾ। ਆਹ ਦੇਖ ਦੋਏ ਪਾਸੇ,
ਉਹ ਜਿਹੜੀ ਥੱਲੇ ਡਿੱਗੂਗੀ, ਉਹ ਥੱਲੇ ਵਾਲੇ ਚ ਐ ਕਰ ਕਰ ਦੇਣਾ।
ਆਹ ਦੇਖ ਮੈਂ ਤੈਨੂੰ ਸਮਝਾਉਣਾ ਗੱਲ, ਐ ਥੱਲੇ ਨਾ ਐ ਹੱਥ ਵੱਜ ਜੂਗਾ, ਸਮਝਿਆ ਗੱਲ?
ਹੂੰ ਬਾ ਇੱਧਰ ਤਾਂ ਲੋੜ ਨਹੀਂ, ਇੱਧਰ ਤਾਂ ਠੀਕ ਲੱਗ ਗਿਆ।
ਦੇਖ ਹੋ ਗਈ ਜਾ, ਇਹ ਦੋਏ ਪਾਸੇ ਹੱਥ ਲਾ ਕੇ ਨਾ ਫੇਰ ਕੰਮ ਲੋਟ ਆਉਣਾ। ਇਹ ਥੱਲੇ ਵੀ ਭਰਨੀ ਪੈਣੀ ਆ
ਮਿੱਟੀ ਇਹਦਾ ਇਹਦੇ ਵਿੱਚ ਵੀ ਭਰਨੀ ਆ,
ਹੈਂ,
ਮੈਂ ਇਹਦੇ ਵਿੱਚ ਵੀ ਭਰਨੀ ਆ।
ਕਿਉਂਕਿ ਜੇ ਵਿੱਚ ਭਰ ਗਈ ਖਾਨੇ ਦੇ ਤਾਂ ਹੀ ਸਵਾਦ ਆਉਣਾ, ਫੇਰ ਇਹ ਖੜੂਗੀ, ਇਹ ਉਵੇਂ ਨਹੀਂ ਖੜਦੀ। ਲੈ ਖੜ ਗਈ ਅਰਸ਼ ਉੱਪਰ ਤਾਂ।
ਫੜ ਗਈ
ਹਾਂ ਰਹਿ ਗਈ ਪਿੱਛੇ, ਪਿੱਛੇ ਨੂੰ ਰਹਿ ਗਿਆ ਸੱਤ ਫੇਰ ਤੋਂ ਉੱਪਰ ਮੂਹਰੇ ਨੂੰ ਤਾਂ ਫਿਰ ਗਿਆ। ਉਹ ਜਾਨੂ ਇਹ ਸੁੱਕੀ ਜਾਊਗੀ ਨਾ, ਸੁੱਕੀ ਹੈ ਨਹੀਂ ਹੋਰ।
ਤੇ ਵਾਧੂ
ਲਿਆਉਣੀ ਪੈਣੀ ਆ।
ਆਹ ਇੱਥੇ ਗਿਰ ਗਈ, ਆਹ ਇੱਥੇ ਪੁੱਛਦਾ
ਬਾਹਰ ਚੱਕ ਕੇ ਲਿਆਵਾਂ। ਉੱਤੇ ਥੱਲੇ ਗਿਰੀ ਹੋਊ ਭਾਈ, ਖਾਨਿਆਂ 'ਚ, ਖਾਨਿਆਂ 'ਚ ਡਿੱਗੀ।
ਉਹੀ ਚੱਕਰ ਖਾਨੇ ਜੀ ਦੇਖ ਲਈ ਮੈਂ।
ਇਹ ਖਾਨਿਆਂ 'ਚ ਲਿਪ ਦੇਣੀ ਆਪਾਂ ਨੇ ਜਿਹੜੀ ਡਿੱਗੀ ਆਹ ਤਾਂ ਲੋਟ ਆ, ਲਿਪੋਗੀ। ਪਾਣੀ ਨਾਲ ਗੱਲ ਬਣਦੀ
ਹੈਂ
ਆ, ਪਾਣੀ ਦਾ ਹੱਥ ਫੇਰ ਨਹੀਂ ਪੈਂਦਾ।
ਪਾਣੀ ਦਾ ਹੱਥ ਵੀ ਫੇਰਨਾ ਪਊ, ਆਲੀ ਨਾ ਐਂ ਦੱਬ ਕੇ ਖੜਾਉਣੀ ਪੈਣੀ ਆ ਖਾਨਿਆਂ 'ਚ, ਤਾਂ ਰੁਕਣੀ ਆ ਜਿਹੜੀ ਉੱਪਰ ਆਪਾਂ ਕਹਿੰਦੇ ਆ ਵੀ ਰੁਕ ਜੇ।
ਇਹਦੀ ਗੱਲ ਕਰਦਾ ਸੀ ਮੈਂ ਇਹਦੇ 'ਚ ਐ ਖਾਨੇ 'ਚ।
ਚਾਹ ਪੀ ਲਓ ਪਹਿਲਾਂ।
ਕੋਈ ਨਹੀਂ ਪੀਣੇ ਆਪਾਂ, ਚਾਹ ਵੀ ਪੀਣੀ ਆ। ਦੇਖ ਐ ਇੱਕ ਥੱਲੇ ਉਂਗਲ ਲਾ ਕੇ ਨਾ, ਇੱਕ ਉੱਤੋਂ ਫੇਰ ਖੜਨੀ ਆ।
ਹੂੰ ਹੋਰ ਚਾਹੀਦੀ ਆ?
ਹਾਂ, ਉਹ ਖੂੰਜਾ ਭਰਦੇ ਆ, ਆਹ ਰਹਿ ਗਿਆ ਆਹ ਖੂੰਜਾ। ਇੱਥੇ ਉਂਗਲਾਂ ਲਾ ਕੇ ਭਰਨਾ ਪੈਣਾ।
ਨਾ ਥੱਲੇ ਲੈ।
ਥੱਲੇ ਉਂਗਲਾਂ ਲਾ ਲਾ ਲੀਆਂ।
ਹੂੰ
ਇੱਥੇ ਜਿੱਥੇ ਮੈਂ ਭਰਦਾ ਉੱਥੇ, ਜਿੱਥੇ ਭਰਦਾ ਮੈਂ ਉੱਥੇ ਉੱਥੇ ਲਾ। ਚੱਲ ਚੱਲ,
ਬਸ ਹੁਣ ਨਸ਼ੇ ਦੀ ਭਾਈ ਖੜ ਜਾਣ। ਇਹ ਵੀ ਇਹ ਵੀ ਖੜਾ ਦੇ ਬਾਅਦ ਚ ਉੱਪਰ।
ਤਾਂ ਹੀ ਕਹਿੰਦਾ ਸਾਰੀ ਇੱਕ ਵਾਰੀ ਨਿਬੇੜਦੀ ਹੈ।
ਆ ਨਵੇੜ ਦੇ।
ਜੇ ਭਰ ਲਿਆ ਬੁੱਕ ਕੇ ਮੈਂ ਕਹਿੰਦਾ ਬਾਹਰੋਂ ਆਹ ਕਿੱਥੇ ਖਾਨੇ ਜੋ ਕਰਦਾ ਮੈਂ।
ਆ ਇਧਰੋਂ ਪਾਪਾ ਚੱਕ ਲਓ।
ਆਹ ਚੱਕ ਮਿੱਟੀ ਸਾਰੀ ਤੇ ਆਂਡਾ ਕਿੱਥੇ ਖੜੂ?
ਖਾਂ ਟੋਆ ਟੋਆ ਪਾ ਦਈਏ।
ਚੱਕ ਦੇ ਟੋਆ। ਹਾਂ, ਆਹ ਵਾਲੀ ਚੱਕ ਲਾ ਸਾਰੀ।
ਮਾੜਾ ਜਿਹਾ ਟੋਆ ਪਾ ਦਈਏ ਨਾ।
ਹਾਂ, ਮੋਹਰੇ ਵੱਟ ਲਾ ਦਾਂਗੇ ਬਾਅਦ ਚ ਮਿੱਟੀ ਦੀ। ਚੱਲ ਕਰ, ਇਹ ਥੱਲੇ ਨਹੀਂ ਭਰੀ ਹੋਈ ਮਿੱਟੀ ਮੈਨੂੰ ਲੱਗਦਾ।
ਅੱਛਾ ਅੱਛਾ, ਚਲ।
ਖਾਨੇ ਦੀ ਗੱਲ ਕਰਦਾ, ਡੱਬਾ ਵੀ ਕੀ ਕਰਦਾ ਹੈ। ਚਲ, ਹੋਰ ਹੈਗੀ ਆ ਮਿੱਟੀ? ਉਹ ਖੜ ਜਾਣੀ ਆ।
ਹਾਂ, ਛੇੜਨੀ ਰਹਿਣ ਦੇ, ਛੇੜਨ ਨੂੰ ਹੁਣ।
ਉੱਥੇ ਵੀ ਲਾ ਦਿਓ ਪਾਪਾ, ਉੱਧਰ ਵੀ ਲਾ ਦਿਓ ਅੱਗੇ।
ਕਰਦੇ ਬੰਦ, ਕੋਈ ਨਹੀਂ, ਉਹ ਕਰਦੇ ਆ, ਬੰਦ ਕਰ ਦਿੰਦੇ।